ਯਿਸੂ ਮਸੀਹ ਨੂੰ ਜਦੋਂ ਫੜਨ ਵਾਸਤੇ ਆਏ ਤੇ ਯਿਸੂ ਮਸੀਹ ਦਾ ਇੱਕ ਚੇਲਾ, ਇੱਕ ਚੇਲਾ ਜਿਹੜਾ ਸੀ, ਉਹਨੂੰ ਕੀ ਆਇਆ? ਗੁੱਸਾ ਆ ਗਿਆ। ਉਹਨੇ ਕੀ ਫੜੀ? ਤਲਵਾਰ ਫੜ ਲਈ। ਤੇ ਤਲਵਾਰ ਜਦੋਂ ਫੜੀ ਤੇ ਜਿਹੜੇ ਸਿਪਾਹੀ ਨੇ ਯਿਸੂ ਨੂੰ ਆ ਕੇ ਫੜਿਆ, ਉਹਦਾ ਕੰਨ ਵੱਢ ਦਿੱਤਾ। ਹਾਲਾਂਕਿ ਕੰਨ ਉਹ ਵੱਢਿਆ ਗਿਆ, ਉਹ ਤੇ ਉਹਨੂੰ ਮਾਰਨਾ ਚਾਹੁੰਦਾ ਸੀ। ਯਿਸੂ ਮਸੀਹ ਨੇ ਕੀ ਕੀਤਾ ਭਲਾ? ਯਿਸੂ ਮਸੀਹ ਨੇ ਪਹਿਲੇ ਪਤਰਸ ਦੇ ਕੋਲੋਂ ਤਲਵਾਰ ਜਿਹੜੀ ਆ ਆਪਣੇ ਹੱਥ 'ਚ ਲੈ ਲਈ ਤੇ ਉਹਨੂੰ ਕਿਹਾ, "ਇਹ ਮਿਆਨ ਵਿੱਚ ਲੈ।" ਕਿਉਂਕਿ ਜਿਹੜੇ ਤਲਵਾਰ ਚਲਾਉਂਦੇ ਨੇ, ਹੈਂ?
ਉਹ ਤਲਵਾਰ ਦੇ ਨਾਲ ਵੱਢੇ ਜਾਣਗੇ।
ਜਿਹੜੇ ਤਲਵਾਰ ਚਲਾਉਂਦੇ ਨੇ, ਉਹ ਤਲਵਾਰ ਦੇ ਨਾਲ ਹੀ ਵੱਢੇ ਜਾਣਗੇ। ਇਹ ਕਿਹਨੇ ਕਿਹਾ ਸੀਗਾ? ਉੱਚੀ ਆਵਾਜ਼ ਨਾਲ ਬੋਲੋ, ਕਿਹਨੇ ਕਿਹਾ ਸੀਗਾ? ਯਿਸੂ ਮਸੀਹ ਨੇ। ਔਰ ਯਿਸੂ ਮਸੀਹ ਨੇ ਉਸ ਸਿਪਾਹੀ ਦਾ ਕੰਨ ਧਰਤੀ ਤੋਂ ਫੜਿਆ। ਕਿੱਥੋਂ ਫੜਿਆ? ਧਰਤੀ ਤੋਂ ਕੰਨ ਫੜਿਆ, ਜਿਹੜਾ ਪਤਰਸ ਦੀ ਤਲਵਾਰ ਦੇ ਨਾਲ ਵੱਢਿਆ ਗਿਆ ਸੀ। ਯਿਸੂ ਮਸੀਹ ਨੇ ਕੰਨ ਧਰਤੀ ਤੋਂ ਫੜ ਕੇ ਉਸ ਸਿਪਾਹੀ ਦਾ ਕੰਨ ਫੇਰ ਜੋੜ ਦਿੱਤਾ। ਯਿਸੂ ਮਸੀਹ ਨੇ ਉਸ ਸਿਪਾਹੀ ਦੇ ਨਾਲ ਕਿੱਡਾ ਵੱਡਾ ਚਮਤਕਾਰ ਕੀਤਾ। ਹੁਣ ਉਸ ਸਿਪਾਹੀ ਨੂੰ ਕੀ ਕਰਨਾ ਚਾਹੀਦਾ ਸੀ? ਯਿਸੂ ਨੂੰ ਫੜਨਾ ਚਾਹੀਦਾ ਸੀ? ਉੱਚੀ ਆਵਾਜ਼ ਨਾਲ ਬੋਲੋ, ਫੜਨਾ ਚਾਹੀਦਾ ਸੀ? ਨਹੀਂ ਨਾ ਫੜਨਾ ਚਾਹੀਦਾ ਸੀ। ਪਰ ਉਹਨੇ ਯਿਸੂ ਨੂੰ ਛੱਡਿਆ? ਯਿਸੂ ਨੂੰ ਉਹਨੇ ਕੀ ਕਰ ਲਿਆ? ਫੜ ਲਿਆ ਯਿਸੂ ਨੂੰ। ਇਸ ਕਰਕੇ ਹੁਣ ਤੁਸੀਂ ਸੋਚ ਲਓ ਵੀ ਯਿਸੂ ਨੂੰ ਉਹਨੇ ਫੜ ਲਿਆ। ਯਿਸੂ ਨੇ ਯਿਸੂ ਨੂੰ ਯਿਸੂ ਦੀ ਬੰਦਗੀ ਕਰਨ ਦੇ ਲਈ ਨਹੀਂ, ਯਿਸੂ ਨੂੰ ਮਾਰਨ ਦੇ ਲਈ ਫੜ ਲਿਆ। ਹਾਲਾਂਕਿ ਉਸ ਨੇ ਇਹ ਚਮਤਕਾਰ ਵੇਖਿਆ, ਹੁਣ ਚਮਤਕਾਰ ਜਿਹੜੇ, ਜਿਨ੍ਹਾਂ ਜਿਨ੍ਹਾਂ ਦੀ ਜ਼ਿੰਦਗੀ 'ਚ ਚਮਤਕਾਰ ਹੁੰਦੇ ਨੇ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਔਰ ਜਿਹੜੇ ਚਮਤਕਾਰਾਂ ਦੇ ਲਈ ਆਉਂਦੇ ਨੇ, ਉਹ ਯਿਸੂ ਦੇ ਕੋਲ ਨਹੀਂ ਆਉਂਦੇ, ਉਹ ਚਮਤਕਾਰ ਦੇ ਕਾਰਨ ਆਉਂਦੇ ਨੇ। ਔਰ ਜਿਹੜੇ ਵਚਨ ਦੇ ਕਾਰਨ ਆਉਂਦੇ ਨੇ, ਜਿਹੜੇ ਯਿਸੂ ਦੇ ਕਰਕੇ ਆਉਂਦੇ ਨੇ, ਉਹ ਯਿਸੂ ਨਾਲ ਪਿਆਰ ਕਰਦੇ ਨੇ। ਉਹਨਾਂ ਦੀ ਜ਼ਿੰਦਗੀ 'ਚ ਚਮਤਕਾਰ ਹੋਵੇ ਚਾਹੇ ਨਾ ਹੋਵੇ, ਉਹਨਾਂ ਦਾ ਕੰਮ ਚੱਲੇ ਚਾਹੇ ਨਾ ਚੱਲੇ, ਉਹ ਠੀਕ ਹੋਣ ਚਾਹੇ ਨਾ ਹੋਣ, ਉਹ ਵਚਨ ਦੇ ਵਿੱਚ ਲੱਗੇ ਰਹਿੰਦੇ ਨੇ, ਉਹ ਵਚਨ ਪੜ੍ਹਦੇ ਰਹਿੰਦੇ ਨੇ ਔਰ ਅੱਗੇ ਵਧਦੇ ਰਹਿੰਦੇ ਨੇ। ਉਹਨਾਂ ਦਾ ਨਿਸ਼ਾਨਾ ਚਮਤਕਾਰ ਨਹੀਂ ਆ, ਉਹਨਾਂ ਦਾ ਨਿਸ਼ਾਨਾ ਯਿਸੂ ਆ। ਤੇ ਉਹਨਾਂ ਦਾ ਇਹ ਨਿਸ਼ਾਨਾ ਕਿ ਜਿੱਥੇ ਯਿਸੂ ਜਾਊ, ਉੱਥੇ ਮੈਂ ਵੀ ਜਾਊਂਗਾ। Power praise. ਤੁਸੀਂ ਚਮਤਕਾਰ ਲਈ ਆਉਂਦੇ ਹੋ ਕਿ ਜਾਂ ਯਿਸੂ ਦੇ ਲਈ ਆਉਂਦੇ ਹੋ?
ਯੀਸ਼ੂ ਦੇ ਲਈ।
ਉੱਚੀ ਆਵਾਜ਼ ਨਾਲ ਬੋਲੋ, ਕਿਹਦੇ ਲਈ ਆਉਂਦੇ ਹੋ?
ਯੀਸ਼ੂ ਦੇ ਲਈ।
ਯਿਸੂ ਮਸੀਹ ਦੇ ਲਈ।
ਹਾਂਜੀ।
ਜਦੋਂ ਤੁਸੀਂ ਯਿਸੂ ਦੇ ਲਈ ਆਓਗੇ ਤੇ ਯਿਸੂ ਤੁਹਾਡੀ ਜ਼ਿੰਦਗੀ ਦੇ ਵਿੱਚ ਬਿਮਾਰੀ ਦਾ ਚਮਤਕਾਰ ਨਹੀਂ, ਯਿਸੂ ਉਹ ਚਮਤਕਾਰ ਕਰੇਗਾ ਕਿ ਜਿਹੜਾ ਹੋਰ ਕੋਈ ਕਰ ਸਕਦਾ ਨਹੀਂ ਆ। ਤੇ ਯਿਸੂ ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਵੇਲੇ, ਹਰ ਵੇਲੇ ਤੁਹਾਡੀ ਰਖਵਾਲੀ ਕਰੇਗਾ। ਨਾ ਤੁਹਾਨੂੰ ਬਿਮਾਰ ਹੋਣ ਦੇਵੇਗਾ, ਨਾ ਤੁਹਾਡੇ ਕੋਲ ਕਮਜ਼ੋਰੀ ਆਉਣ ਦੇਵੇਗਾ, ਨਾ ਤੁਹਾਡੇ ਕੋਲ ਗਰੀਬੀ ਆਉਣ ਦੇਵੇਗਾ, ਨਾ ਤੁਹਾਨੂੰ ਪਰੇਸ਼ਾਨ ਹੋਣ ਦੇਵੇਗਾ, ਨਾ ਕੋਈ ਤੁਹਾਡਾ ਦੁਸ਼ਮਣ ਹੋਏਗਾ, ਨਾ ਕੋਈ ਤੁਹਾਡੇ ਨਾਲ ਲੜਨ ਵਾਲਾ ਹੋਏਗਾ, ਨਾ ਕੋਈ ਤੁਹਾਡੇ ਨਾਲ ਝਗੜਨ ਵਾਲਾ ਹੋਏਗਾ। ਜਿਵੇਂ ਯਿਸੂ ਪਿਆਰ ਆ, ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ, ਤੁਹਾਡੀ ਸੋਚ 'ਚ, ਤੁਹਾਡੇ ਘਰ ਦੇ ਵਿੱਚ ਹੀ ਪਿਆਰ ਹੀ ਪਿਆਰ ਹੋਵੇਗਾ, ਨਿਜਾਤ ਹੀ ਨਿਜਾਤ ਹੋਏਗੀ ਔਰ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਜਦੋਂ ਯਿਸੂ ਤੁਹਾਡੇ ਕੋਲ ਹੋਏਗਾ, ਉਦੋਂ ਸਭ ਕੁਝ ਹੀ ਤੁਹਾਡੇ ਕੋਲ ਹੋਵੇਗਾ। ਤੁਸੀਂ ਬਿਮਾਰ ਹੀ ਨਹੀਂ ਹੋਣਾ, ਕਿਉਂਕਿ ਯਿਸੂ ਕੀ ਕਰ ਰਿਹਾ? ਤੁਹਾਡੀ ਰਖਵਾਲੀ। ਤੇ ਚਮਤਕਾਰ ਜਿਨ੍ਹਾਂ ਦੀ ਜ਼ਿੰਦਗੀ 'ਚ ਹੁੰਦੇ ਨੇ, ਉਹ ਤੁਸੀਂ ਦੇਖ ਲਓ, ਬੰਦਗੀ ਦੇ ਵਿੱਚ ਨੱਚਦੇ ਟੱਪਦੇ, ਟੱਪ ਟੁੱਪ ਕੇ ਚਲ ਜਾਂਦੇ ਨੇ, ਫੇਰ ਘਰ 2 ਮਹੀਨਿਆਂ ਬਾਅਦ, 15 ਦਿਨਾਂ ਬਾਅਦ ਪਰ ਤੁਸੀਂ ਨੋਟ ਕਰਿਓ, ਜਿੰਨੇ ਵੀ ਚਮਤਕਾਰ ਵਾਸਤੇ ਆਉਂਦੇ ਨੇ ਨਾ, ਉਹ ਥੋੜ੍ਹਾ ਚਿਰ ਠੀਕ ਰਹਿ ਕੇ ਨਾ, ਉਸ ਤੋਂ ਬਾਅਦ ਚ ਫੇਰ ਉਹਨਾਂ ਦੇ ਗਲਾਂ 'ਚ, ਗੁੱਟਾਂ ਤੇ ਦੇਖ ਲਓ ਧਾਗੇ ਬੱਝੇ ਹੋਣਗੇ। ਤੁਸੀਂ ਦੇਖ ਲਿਓ ਫੇਰ ਬਾਬੇ ਦੀ ਜਗ੍ਹਾ ਤੇ ਬੈਠੇ ਹੋਣਗੇ। ਤੁਸੀਂ ਦੇਖ ਲਿਓ ਬੀੜੀਆਂ ਪੀਂਦੇ ਹੋਣਗੇ। ਤੁਸੀਂ ਦੇਖ ਲਓ ਉਹ ਫੇਰ ਨਸ਼ਿਆਂ ਵਿੱਚ ਹੋਣਗੇ। ਉਹ ਤੁਸੀਂ ਚੈੱਕ ਕਰ ਲਿਓ ਉਹਨਾਂ ਨੂੰ ਜਦੋਂ ਮਰਜ਼ੀ। ਬੇਸ਼ੱਕ ਉਹਨਾਂ ਦੀ ਰਸੌਲੀ ਨਿਕਲੀ ਹੋਵੇ, ਬੇਸ਼ੱਕ ਭਾਵੇਂ ਉਹਨਾਂ ਦੀ ਜੋ ਮਰਜ਼ੀ ਉਹਨਾਂ ਦੀ ਜ਼ਿੰਦਗੀ 'ਚ ਹੋਇਆ ਹੋਵੇ, ਉਹ ਤੁਹਾਨੂੰ ਬੰਦਗੀ 'ਚ ਨਹੀਂ ਮਿਲਣਗੇ। ਉਹ ਤੁਹਾਨੂੰ ਕਿਤੇ ਤਮਾਕੂ ਵਾਲੀ ਪੁੜੀ ਵਾਲੀ ਦੁਕਾਨ ਤੇ ਮਿਲਣਗੇ, ਜਾਂ ਕਿਸੇ ਬਾਬੇ ਦੀ ਜਗ੍ਹਾ ਤੇ ਮਿਲਣਗੇ, ਜਾਂ ਉਹਨਾਂ ਦੇ ਗਲ ਦੇ ਵਿੱਚ ਏਡਾ ਵੱਡਾ ਤਵੀਤ ਪਾਇਆ ਹੋਏਗਾ। ਪਰ ਇਹ ਕਹਿਣਗੇ, ਮੈਂ ਬੰਦਗੀ ਤੇ ਗਿਆ ਤੇ ਯਿਸੂ ਨੇ ਚੰਗਾ ਮੈਨੂੰ, ਫਲਾਣੇ ਪਾਸਟਰ ਨੇ ਮੈਨੂੰ ਕੀ ਕਰ ਦਿੱਤਾ? ਚੰਗਾ ਕਰਤਾ। ਬੋਲੋ ਹਾਲੇਲੂਇਆ। ਪਰ ਜਿਹੜੇ ਯਿਸੂ ਵਾਲੇ ਨੇ, ਉਹ ਕਹਿਣਗੇ ਕਿ ਪ੍ਰਭੂ ਦੇ ਵਚਨ ਨੇ ਮੈਨੂੰ ਮਜ਼ਬੂਤ ਕੀਤਾ, ਵਚਨ ਦਾ ਬੀਜ ਮੇਰੇ ਅੰਦਰ ਪਹੁੰਚ ਗਿਆ, ਔਰ ਵਚਨ ਨੇ ਮੈਨੂੰ ਕੀ ਕਰ ਦਿੱਤਾ? ਚੰਗਿਆਂ ਕਰ ਦਿੱਤਾ ਤੇ ਮੇਰੀ ਜ਼ਿੰਦਗੀ ਚੋਂ ਹਨੇਰਾ ਖਤਮ ਕਰਤਾ। ਬੋਲ ਦੋ।
ਹਾਲੇਲੂਇਆ।
ਤੁਹਾਡੇ 'ਚ ਤੇ ਉਹਨਾਂ ਦੇ ਵਿੱਚ ਇਹ ਫਰਕ ਆ। ਤੁਸੀਂ ਚਮਤਕਾਰ ਦੇ ਕਾਰਨ ਨਹੀਂ ਆਉਂਦੇ, ਹਾਲਾਂਕਿ ਚਮਤਕਾਰ ਇੱਥੇ ਹੁੰਦੇ ਨੇ। ਕਿੰਨਿਆਂ ਦੇ ਗੁਰਦੇ ਬਦਲੇ ਗਏ, ਯਿਸੂ ਨੇ ਬਦਲੇ, ਕਿੰਨਿਆਂ ਨੂੰ ਭਵਿੱਖਬਾਣੀਆਂ ਦੇ ਨਾਲ ਬੱਚੇ ਹੋਏ, ਪਰ ਅਸੀਂ ਚਮਤਕਾਰ ਨੂੰ ਦੂਰੋਂ ਹੀ ਨਮਸਕਾਰ ਕਰਦੇ ਹਾਂ। ਜ਼ਿਆਦਾ ਵਚਨ ਨੂੰ ਤੇ ਭੇਡਾਂ ਦੇ ਵੱਲ ਕੀ ਰੱਖਦੇ ਹਾਂ? ਧਿਆਨ ਰੱਖਦੇ ਹਾਂ। ਅਸੀਂ ਭੀੜ ਨਹੀਂ ਚਾਹੁੰਦੇ, ਅਸੀਂ ਛੋਟਾ ਝੁੰਡ ਚਾਹੁੰਦੇ ਹਾਂ, ਔਰ ਉਹ ਵੀ ਪ੍ਰਤਾਪਵਾਨ ਕਲੀਸਿਆ ਚਾਹੁੰਦੇ ਹਾਂ। ਇੱਕ ਵਾਰੀ ਫੇਰ ਬੋਲ ਦਿਆ ਕਰੋ। ਹੁਣ 10 ਕੋਹੜੀਆਂ ਦੇ ਵਿੱਚੋਂ ਇੱਕ ਹੀ ਵਾਪਸ ਆਇਆ। ਬੋਲੋ ਹਾਲੇਲੂਇਆ। ਉਹਦੀ ਜ਼ਿੰਦਗੀ 'ਚ ਵੀ ਤੇ ਚਮਤਕਾਰ ਹੋਏ, 10ਾਂ ਦੀ ਜ਼ਿੰਦਗੀ 'ਚ ਹੋਏ, ਪਰ ਇੱਕੋ ਹੀ ਆਇਆ। ਯਿਸੂ ਨੇ ਉਹਨਾਂ ਨੂੰ ਪੁੱਛਿਆ, ਭਈ ਉਹ ਚੰਗੇ ਹੋਏ? ਕਹਿੰਦਾ ਹੋਏ, ਪਰ ਉਹ ਫੇਰ ਆਪਣੇ ਪਰਿਵਾਰ ਕੋਲ ਚਲੇ ਗਏ, ਵਾਪਸ ਚਲੇ ਗਏ। ਮੇਰੀਓ ਪਿਆਰਿਓ, ਪਿਆਰਿਓ ਭੈਣੋ, ਸਭ ਤੋਂ ਵੱਡਾ ਚਮਤਕਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਵਚਨ ਦਾ ਬੀਜ ਬੀਜਿਆ ਜਾਂਦਾ, ਜਦੋਂ ਉਹ ਉੱਗਦਾ ਨਾ, ਉਸ ਤੋਂ ਵੱਡਾ ਚਮਤਕਾਰ ਹੋਰ ਕੋਈ ਹੈਗਾ ਨਹੀਂ ਆ।
ਉਸ ਸਿਪਾਹੀ ਦਾ ਯਿਸੂ ਨੇ ਕੰਨ ਜੋੜ ਦਿੱਤਾ ਤੇ ਉਹੀ ਸਿਪਾਹੀ ਯਿਸੂ ਨੂੰ ਫੜ ਕੇ ਲੈ ਗਿਆ। ਉਹੀ ਸਿਪਾਹੀ ਯਿਸੂ ਦੇ ਮੂੰਹ ਤੇ ਥੁੱਕ ਰਿਹਾ, ਉਹੀ ਸਿਪਾਹੀ ਉਹਨੂੰ ਛਾਂਟੇ ਮਾਰ ਰਿਹਾ, ਉਹੀ ਸਿਪਾਹੀ ਹੱਥਾਂ 'ਚ ਕਿੱਲ ਠੋਕ ਰਿਹਾ, ਉਹੀ ਸਿਪਾਹੀ ਉਹਦੇ ਸਿਰ ਤੇ ਕੰਡਿਆਂ ਦਾ ਤਾਜ ਪਾ ਰਿਹਾ। ਅੱਜ ਵੀ ਅਸੀਂ ਤੋਬਾ ਕਰਕੇ ਬਪਤਿਸਮਾ ਲੈ ਕੇ ਜਦੋਂ ਬੁਰਿਆਈ ਕਰਦੇ ਹਾਂ ਤੇ ਅੱਜ ਵੀ ਅਸੀਂ ਜਦੋਂ ਅਸੀਂ ਯਿਸੂ ਦੇ ਭਵਨ 'ਚ ਨਹੀਂ ਆਉਂਦੇ ਜਾਂ ਹੋਰ ਕੋਈ ਕੰਮ ਕਰਦੇ ਹਾਂ ਤੇ ਅਸੀਂ ਅੱਜ ਵੀ ਯਿਸੂ ਦੇ ਸਿਰ ਤੇ ਕੀ ਪਾਉਂਦੇ ਹਾਂ? ਕੰਡਿਆਂ ਦਾ ਤਾਜ ਪਾਉਂਦੇ ਹਾਂ। ਬਪਤਿਸਮਾ ਲੈ ਕੇ ਬੁਰੇ ਕੰਮ ਕਰਦੇ ਹਾਂ ਤੇ ਅੱਜ ਵੀ ਉਹਦੇ ਹੱਥਾਂ 'ਚ ਕੀ ਠੋਕਦੇ ਹਾਂ? ਕਿੱਲ ਠੋਕਦੇ ਹਾਂ। ਇਹ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਜੀ ਚਾਹੁੰਦੇ ਨੇ ਕਿ ਮੇਰੀ ਬੇਟੀ, ਮੇਰੀ ਧੀ ਮੇਰੀ ਸਲੀਬ ਨੂੰ ਚੁੱਕ ਲਵੇ ਤੇ ਮੇਰੇ ਪਿੱਛੇ ਹੋ ਤੁਰੇ, ਤੇ ਜਿੱਥੇ ਮੈਂ ਜਾਣਾ ਉੱਥੇ ਇਹ ਵੀ ਚਲੀ ਜਾਵੇ, ਇਹ ਵੀ ਚਲਿਆ ਜਾਵੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਪ੍ਰਭੂ ਬਹੁਤ ਸਾਰੀ ਬਰਕਤ ਦੇਵੇ। ਆਓ ਇਹਨਾਂ ਵਚਨਾਂ ਦੇ ਲਈ ਸਭ ਜਣੇ ਅੱਖਾਂ ਨੂੰ ਬੰਦ ਕਰੀਏ, ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਖੁਦਾ ਬਾਪ ਜੀ, ਤੁਹਾਡਾ ਸ਼ੁਕਰੀਆ ਪ੍ਰਭੂ, ਤੇਰੇ ਬੱਚਿਆਂ ਨੇ ਪ੍ਰਭੂ ਅੱਜ ਦਾ ਕਲਾਮ ਨੂੰ ਸਿੱਖਿਆ, ਤੇਰੇ ਵਚਨ ਦੀ ਸਿੱਖਿਆ ਲਈ, ਤੇਰੇ ਵਚਨ ਪ੍ਰਭੂ ਇਸੇ ਵਚਨ ਦੇ ਅਨੁਸਾਰ ਚੱਲਣ, ਇਹਨਾਂ ਦਾ ਜੀਵਨ ਪ੍ਰਭੂ ਤੇਰੇ ਵਚਨ ਦੇ ਅਨੁਸਾਰ ਹੋ ਜਾਏ। ਮੇਰੇ ਪ੍ਰਭੂ, ਇਹ ਚਮਤਕਾਰ ਨੂੰ ਨਹੀਂ ਬਲਕਿ ਪ੍ਰਭੂ ਤੇਰੇ ਵਚਨ ਨੂੰ ਪਸੰਦ ਕਰਨ, ਤੇਰੇ ਕਲਾਮ ਨੂੰ ਪਸੰਦ ਕਰਨ, ਤੇਰੇ ਪਿੱਛੇ ਦੌੜਨ ਪ੍ਰਭੂ ਜੀ, ਚਮਤਕਾਰ ਦੇ ਪਿੱਛੇ ਨਾ ਲੱਗਣ ਪ੍ਰਭੂ, ਤੇਰੇ ਪਿੱਛੇ ਲੱਗਣ। ਹੇ ਮੇਰੇ ਜਿੰਦੇ ਬਾਪ ਜੀ, ਹੇ ਮੇਰੇ ਰੱਬੇ, ਹੇ ਮੇਰੇ ਕਿੰਗ ਪਿਤਾ, ਹੇ ਸ਼ਾਨਾ ਪ੍ਰਭੂ, ਹੇ ਰੂਹੇ ਏਤੇਲਾਜੀ ਹੀਜ਼ਮੰਜੋ ਰਿੰਡਰੀਬੋ ਪਾਕ ਰੂਹ, ਹੇ ਸੁਪਰ, ਹੇ ਗ੍ਰੇਟ ਪਾਵਰ, ਤੇਰਾ ਧੰਨਵਾਦ ਹੈ। ਯਿਸੂ ਕੇ ਨਾਮ ਚ ਮੰਗਦੇ ਹਾਂ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਔਰ ਅੱਜ ਦੀ ਬੰਦਗੀ ਦੇ ਦੁਆਰਾ ਤੁਹਾਨੂੰ ਬਰਕਤ ਮਿਲੇ। ਔਰ ਮੈਂ ਕੁਝ ਗੱਲਾਂ ਕਹਿਣੀਆਂ ਚਾਹੁੰਦਾ ਹਾਂ। ਅੱਜ ਦਾ ਜਿਹੜਾ ਲੰਗਰ ਆ, ਸਾਡੇ ਸੋਢੀ ਭਾਜੀ ਵੱਲੋਂ ਆ, ਔਰ ਪਿਛਲੀ ਵਾਰੀ ਹਾਲ ਭਰ ਗਿਆ ਸੀ ਤੇ ਐਰਕਾ ਕੁਝ ਭੈਣ ਭਰਾ ਨਹੀਂ ਆਏ, ਉਹ ਨਹੀਂ ਕੋਈ ਗੱਲ, ਕੋਈ ਗੱਲ ਨਹੀਂ, ਲੰਗਰ ਤਿਆਰ ਆ, ਸਾਰਾ ਕੁਝ ਵਧੀਆ ਬਣਿਆ ਹੋਇਆ। ਪਹਿਲੇ ਆਪਾਂ ਲੰਗਰ ਜਿਹੜਾ ਅੱਜ ਦਾ ਸੋਢੀ ਭਾਜੀ ਦਾ ਵਾ, ਅਗਲੇ ਹਫਤੇ ਦਾ ਕੋਈ ਲੰਗਰ ਦੇਣਾ ਚਾਹੁੰਦਾ, ਫਿਰ ਆਪਾਂ ਨਾਲ ਹੀ ਦੁਆ ਕਰ ਦਾਂਗੇ। ਕੋਈ ਹੈ ਕੋਈ ਮਤਲਬ ਅਗਲੇ ਹਫਤੇ ਕੋਈ ਚਾਹੁੰਦਾ ਕਿ ਅਸੀਂ ਲੰਗਰ ਦੇ ਦਈਏ? ਬੋਲੋ ਹਾਲੇਲੂਇਆ। ਨਹੀਂ ਹੈ ਕੋਈ ਵੀ? ਚਲੋ, ਗੁੱਡਾ ਭੈਣ ਵੱਲੋਂ ਅਗਲੇ ਹਫਤੇ ਦਾ ਲੰਗਰ ਹੋਵੇਗਾ। ਆਓ ਆਪਾਂ ਦੋਨਾਂ ਦੇ ਲਈ ਦੁਆ ਕਰਾਂਗੇ ਤਾਂ ਕਿ ਪ੍ਰਭੂ ਇਹਨਾਂ ਦੀਆਂ ਕਮਾਈਆਂ ਦੇ ਵਿੱਚ ਪ੍ਰਭੂ ਬਹੁਤ ਸਾਰੀਆਂ ਬਰਕਤਾਂ ਪਾਵੇ। ਸਭ ਜਣੇ ਦਿਲ ਤੋਂ ਦੁਆ ਕਰੀਏ।